ਟੰਰੰਗਾੜਾ ਕਹਿੰਦਾ ਯਾ ਤਤੀ ਤਵੀ ਤੇ ਕੌਣ ਬੇਜੂਗਾ ਇੱਕ 6-7 ਸਾਲ ਦੀ ਬੱਚੀ ਸ਼ਾਮ ਨੂੰ 5:49 ਤੇ ਗੁਰਦਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਦੇ ਘਰ ਜਾ ਰਹੀ ਆ ਆਪਦੇ ਪਰਿਵਾਰ ਦੇ ਨਾਲ ਬੱਚੀਆਂ ਦੇ ਨਾਲ ਨਾਲ ਹੀ ਬੱਚੇ ਆ ਕੋਈ ਵੱਡਾ ਬੰਦਾ ਨਹੀਂ ਹੈ ਉਹਦੇ ਪਿੱਛੇ ਗੁਰਦਰਾ ਸਾਹਿਬ ਤੋਂ ਹੀ ਅਮਰਦਤਾਰੀ ਬੰਦਾ ਮੁੰਡਾ ਸਿਰ ਤੇ ਗੋਲ ਧਮਾਲਾ ਉਹਦੇ ਪਿੱਛੇ ਲੱਗ ਜਾਂਦਾ ਜਦੋਂ ਭੀੜੀ ਜੀ ਗਲੀ ਆਉਂਦੀ ਆ ਸੁੰਨਸਣ ਜੀ ਵੇਖਦਾ ਤੇ ਉਹਦੇ ਨਾਲ ਛੇੜ ਛਾੜ ਕਰਦਾ ਇਸ ਗੱਲੋਂ ਰੋਣਾ ਆਉਂਦਾ ਵੀ ਜਿਨ੍ਹਾਂ ਨੇ ਇੱਜ ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੀਆਂ ਹੀ ਸਿੱਖ ਬਾਲੜੀਆਂ ਦੀ ਇੱਜ਼ਤ ਤੱਕੀ ਜਾਂਦੇ ਆ। ਉਹਨੂੰ ਬੱਚੀ ਨੂੰ ਛੇੜਿਆ ਹੋਵੇ ਕਿਸੇ ਅਦਰ ਬੰਦੇ ਨੇ। ਇਹ ਸਿੰਘ ਜਾਂਦਾ ਮਗਰੋਂ ਕਿਰਪਾਨ ਵੱਢ ਕੇ ਗੁੱਟ ਉੱਥੇ ਗਲੀ 'ਚ ਹੀ ਛੱਡ ਦਿੰਦਾ ਉਹਦਾ ਫੇਰ ਤਾਂ ਮੰਨਦੇ ਆ ਵੀ ਸਾਡਾ ਇਤਿਹਾਸ ਜੁੜਦਾ। ਬੋਲੇ ਸੋਨ ਹਾ। ਸੁਬਾਨ ਅੱਲਾ। ਫੇਰ ਤਾਂ ਕਹੀਏ ਵੀ ਸਾਡੇ ਜਿਹੜੇ ਬਜ਼ੁਰਗ ਸੀ ਪੁਰਖੇ ਸੀਗੇ ਭਾਈ ਉਹਨਾਂ ਦੇ ਪੂਰਨਿਆਂ ਤੇ ਅੱਜ ਕੱਲ ਨੌਜਵਾਨ ਚੱਲ ਰਹੇ ਆ। ਤੇ ਪਰ ਮੈਂ ਤਾਂ ਇਤਿਹਾਸ ਹੁਣ ਤੱਕ ਜਿੰਨੀ ਕਿ ਮੇਰੀ ਉਮਰ ਆ ਮੈਂ ਫਰੋਲਿਆ ਕਿਸੇ ਸਾਡੇ ਯੋਧੇ ਨੇ ਕਦੇ ਸੂਰਮੇ ਨੇ ਜਿਹਦੇ ਇਤਿਹਾਸ ਲਿਖੇ ਗਏ ਉਹਨੇ ਤਾਂ ਭਈ ਕਿਸੇ ਬੱਚੀ ਨੂੰ ਹੱਥ ਨਹੀਂ ਲਾਇਆ ਤੇ ਪਰ ਉਹ ਆਪਾ ਕੋ ਵਾਰਸਕ ਹੋਣ ਵਾਲੇ ਪੰਜਾਬ ਚ ਵਸਦੇ ਸਿੱਖ ਤੇ ਤੁਰੀਆਂ ਜਾਂਦੀਆਂ ਸਿੱਖਾਂ ਦੀਆਂ ਗਰੀਬ ਲੜਕੀਆਂ ਨੂੰ ਤੱਕੀ ਜਾਈਏ ਤੇ ਇਹ ਸੋਚ ਗਏ ਵੀ ਕੋਈ ਆਵੇ ਨਾ ਦਿਨੂ ਚੱਕ ਚੱਕ ਕੇ ਮੈਂ ਕਿਸੇ ਸੁੰਨ ਸਨ ਜਗ੍ਹਾ ਚ ਲੈ ਜਾ ਤੇ ਫਿਰ ਆਪਣੀ نسل ਖਤਮ ਹੁੰਦੀ ਜਾ ਰਹੀ ਆ ਇਸ ਕਰਕੇ ਰੋਣਾ ਵਾ ਵੀ ਅਸੀਂ ਜੰਮਿਆ ਕੁਛ ਤੇ ਉੱਗਿਆ ਕੁਛ ਸਿੱਖਾਂ ਨੇ ਜੰਮਿਆ ਕੁਛ ਤੇ ਪਲਿਆ ਕੁਛ ਤੇ ਰਿਜਲਟ ਕੀ ਨਿਕਲ ਰਹਾ ਆਉਣ ਵਾਲੇ 50 100 ਸਾਲਾਂ ਨੂੰ ਜੋ ਤੁਸੀਂ ਦਸੋਗੇ ਝੂਠ ਹੋਊਗਾ ਚਰਖੜੀਆਂ ਤੇ ਚੜੇ ਸੱਚਾ ਤੱਤੀਆਂ ਤਵੀਆਂ ਤੇ ਬੈਠੇ ਗੁਰੂ ਸੱਚਾ ਆਰਿਆਂ ਨਾਲ ਚੀਰੇ ਗਏ ਸੱਚਾ ਬੰਦ-ਬੰਦ ਕੱਟਿਆ ਗਿਆ ਸੱਚਾ ਖੋਪੜ ਲਾਏ ਗਏ ਸੱਚਾ ਪਰ ਗਾਂ ਜਾ ਕੇ ਝੂਠ ਹੋ ਜਾਣਾ ਜੇ ਆਪਾਂ ਖੋਪੜ ਨਾ ਲਵਾਏ ਆਪਾਂ ਚਰਖੜੀਆਂ ਤੇ ਨਾ ਚੜੇ ਜੇ ਆਪਾਂ ਨੇ ਬੰਦ-ਬੰਦ ਨਾ ਕੱਟਿਆ ਗਿਆ ਜੇ ਆਪਾਂ ਸ਼ਹੀਦ ਨਾ ਹੋਏ ਤੇ ਸ਼ਹੀਦੀਆਂ ਦੀ ਗਾਹ ਹੋਂਦ ਖਤਮ ਹੋ ਜਾਣੀ ਆ ਆਉਣ ਵਾਲੇ ਬੱਚਿਆਂ ਨੇ ਇੰਨਾ ਕ ਗਾਂ ਲੰਘ ਜਾਣਾ ਉਹਨਾਂ ਨੇ ਕਹਿਣਾ ਪਰੇ ਹੋ ਜਾ ਬੁੜਾ ਝੂਠ ਬੋਲਦਾ ਇਹਨਾਂ ਨੂੰ ਕੀ ਪਤਾ ਐ ਕੀ ਹੋ ਜੂਗਾ ਢੰਡਰਗਾੜਾ ਕਹਿੰਦਾ ਯਾ ਤਤੀ ਤਵੀ ਤੇ ਕੌਣ ਬਹਿ ਜੂਗਾ ਜੇ ਤੁਸੀਂ ਇਤਿਹਾਸ ਨੂੰ ਜਿਉਂਦਾ ਰੱਖਣਾ ਤੇ ਚਰਖੜੀਆਂ ਤੇ ਚੜਨਾ ਪੈਣਾ ਈਮੋਸ਼ਨਲ ਹੋ ਕੇ ਨਹੀਂ ਚੱਲਣਾ ਖਾਲਸਾ ਵਹਿਿਰ ਚੱਲੀ ਭਾਵੇਂ 6 ਮਹੀਨੇ ਚੱਲੀ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਜੀ ਦੇ ਬਿਆਨ ਸੁਣ ਸੁਣ ਨੌਜਵਾਨਾਂ ਨੇ ਨਸ਼ੇ ਛੱਡੇ ਅਮਰਤ ਛੱਕੇ ਉਹ ਆਤਮਿਕ ਤੌਰ ਤੇ ਨਹੀਂ ਛੱਡੇ ਆਤਮਿਕ ਤੌਰ ਤੇ ਅਮਰਤ ਕਿਸੇ ਬੰਦੇ ਨੇ ਨਹੀਂ ਛੱਕਿਆ ਬਿਲਕੁਲ ਇਮੋਸ਼ਨਲ ਹੋ ਕੇ ਛੱਕਿਆ ਉਹਦਾ ਰਿਜ਼ਲਟ ਜ਼ੀਰੋ ਆਇਆ 6 ਮਹੀਨੇ ਦੇ ਵਿੱਚ 18000 ਨੌਜਵਾਨ ਨੇ ਛੱਕਿਆ ਹੋਵੇ ਅਮਰਤ ਤੇ ਅੱਜ ਉਹ ਇੱਕ ਵੀ ਨਹੀਂ ਹੈ ਕਿਉਂਕਿ ਅਸੀਂ ਇਮੋਸ਼ਨਲ ਹੋ ਜਾਂਦੇ ਆ ਇਮੋਸ਼ਨਲ ਹੋ ਕੇ ਕੀਤੇ ਕੰਮ ਦਾ ਪਛਤਾਵਾ ਹੁੰਦਾ ਮੁੜ ਕੇ ਦਾ ਰਿਜ਼ਲਟ ਕੋਈ ਨਹੀਂ ਹੁੰਦਾ ਆਪ ਦੇ ਆਪ ਨੂੰ ਪੱਕੇ ਕਰੋ ਬਾਣੀ ਅਤੇ ਬਾਣੀ ਦੇ ਧਾਰਨੀ ਬਣੋ ਕਿਸੇ ਦਾ ਨੁਕਸਾਨ ਕਰਨ ਬਾਰੇ ਨਾ ਸੋਚੋ ਸੱਚ ਦੇ ਰਾਹ ਤੇ ਚੱਲੋ ਸਟੈਂਡ ਰੱਖੋ ਹਰੇਕ ਦੀ ਲੋੜਵੰਦ ਦੀ ਬਾਹ ਫੜੋ